ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੰਤ ਸਾਧੂ ਸਿੰਘ ਜੀ ਦੀ। ਬਾਬਾ ਜੀ ਬਾਗੇ ਭਿੜਕੀ ਤੇ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਦਰਸ਼ਨ ਪਰਸਨ ਕਰ ਲਾਭ ਪ੍ਰਾਪਤ ਕਰ ਰਹੀਆਂ ਹਨ। ਬਾਗਾ ਦੀ ਸੰਗਤ ਤੇ ਨਾਨਕਸਰ ਦੇ ਭਾਈਆਣਿਆਂ ਭਾਈ ਪ੍ਰਧਾਨ ਸਿੰਘ ਸਮੇਤ ਬੇਨਤੀ ਕੀਤੀ, ਪਾਤਸ਼ਾਹ, ਕੱਲ੍ਹ ਪਹਿਲੀ ਫੱਗਣ ਨੂੰ ਨਾਨਕਸਰ ਦਰਸ਼ਨ ਦਿਓ। ਬਾਬਾ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕੀਤੀ, ਕਿਉਂਕਿ ਇਹ ਅਸਥਾਨ ਗੁਰੂ ਨਾਨਕ ਪਾਤਸ਼ਾਹ ਦਾ ਹੈ ਤੇ ਪਹਿਲੀ ਸਾਵਣ ਤੇ ਪਹਿਲੀ ਫੱਗਣ ਨੂੰ ਬੜਾ ਭਾਰੀ ਜੋੜ ਮੇਲਾ ਹੁੰਦਾ ਸੀ। ਅਗਲੇ ਦਿਨ ਬਾਬਾ ਜੀ ਰਾਗੀਆਂ ਸਮੇਤ ਨਾਨਕਸਰ ਚਲੇ ਗਏ। ਪਹਿਲਾਂ ਹਜ਼ੂਰ ਨੇ ਵੱਡੇ ਗੁਰਦੁਆਰੇ ਮੱਥਾ ਟੇਕਿਆ, ਬਾਅਦ ਵਿੱਚ ਮੰਜੀ ਸਾਹਿਬ ਆ ਗਏ, ਜਿੱਥੇ ਬਾਬਾ ਭਗਤ ਸਿੰਘ ਸਾਹਿਬ ਜੀ ਬੈਠ ਕੇ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ। ਜਿਉਂ-ਜਿਉਂ ਸੰਗਤ ਪੱਟੜੀ ਫੇਰ ਨੂੰ ਬਾਬਾ ਜੀ ਦੇ ਆਉਣ ਦਾ ਪਤਾ ਲੱਗਿਆ, ਹੁੰਮ ਹੁਮਾ ਕੇ ਮੰਜੀ ਸਾਹਿਬ ਆ ਪਹੁੰਚੀ। ਇਹ ਸਾਰਾ ਇਲਾਕਾ ਟੋਭਾ ਟੇਕ ਸਿੰਘ, ਰੋੜਾਂ ਵਾਲੀ, ਖੀਵਲਾ, ਭੰਗਵਾ, ਟਿੱਲ ਬਾਗ, ਕੁਕਾਰੇ, ਕੁਦਲਸੀ ਇਤਿਆਦਿਕ ਅਤੇ ਦੂਰੋਂ ਦੂਰੋਂ ਆਇਆ ਕਰਦੀ ਸੀ। ਜਿਸ ਨੂੰ ਵੀ ਬਾਬਾ ਜੀ ਦੇ ਆਉਣ ਦਾ ਪਤਾ ਲੱਗਿਆ, ਸਭ ਸੰਗਤਾਂ ਹਜ਼ੂਰ ਦੇ ਚਰਨਾਂ ਵਿੱਚ ਆ ਪੁੱਜੀਆਂ। ਹਜ਼ੂਰ ਨੇ ਰਾਗੀ ਸਿੰਘਾਂ ਨੂੰ ਇਸ਼ਾਰਾ ਕੀਤਾ, ਕੀਰਤਨ ਆਰੰਭ ਹੋ ਗਿਆ। ਬਾਬਾ ਜੀ ਆਪਣੇ ਆਸਣ ਪਰ ਬਿਰਾਜਮਾਨ ਹੋ ਗਏ। ਸੰਗਤ ਦੂਰ ਦੂਰ ਤੱਕ ਬੈਠ ਕੇ ਕੀਰਤਨ ਸੁਣ ਰਹੀ ਹੈ ਤੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਹੈ। ਰਾਗੀ ਸਿੰਘਾਂ ਦਾ ਪੂਰਾ ਜਥਾ ਸੰਤ ਸੁਜਾਨ ਸਿੰਘ ਜੀ ਕੀਰਤਨ ਕਰ ਰਹੇ ਹਨ। ਧਾਰਨਾ ਗੁਰੂ ਜੀ ਮੈਂ ਬੰਦਾ ਬੈ ਖਰੀਦ। ਅੰਤਰਾ ਜੇ ਕੋ ਲਏ ਬਿਕਾਏ। ਸ਼ਬਦ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਕੀਰਤਨ ਤੋਂ ਬਾਅਦ ਹਜ਼ੂਰ ਨੇ ਘੰਟਾ ਕੁ ਬਾਣੀ ਦੁਆਰਾ ਸੁਭਾਗੇ ਦੀ ਸਾਖੀ ਕੀਤੀ ਅਤੇ ਸੰਗਤ ਨੂੰ ਨਿਹਾਲ ਕੀਤਾ। ਹੁਣ ਦੀਵਾਨ ਦੀ ਸਮਾਪਤੀ ਤੋਂ ਬਾਅਦ ਬਾਬਾ ਜੀ ਨੇ ਪ੍ਰਸ਼ਾਦ ਵਰਤਾਉਣ ਦਾ ਹੁਕਮ ਦੇ ਦਿੱਤਾ। ਜੋ ਵੀ ਫਲ ਫਰੂਟ, ਮਿਸ਼ਰੀ ਪਤਾਸੇ, ਲਾਚੀ ਬਦਾਮ ਇਤਿਆਦਿ ਪ੍ਰਸ਼ਾਦ ਦਾ ਬੋਲ ਬਣ ਗਿਆ ਸੀ, ਸੋ ਹੁਕਮ ਅਨੁਸਾਰ ਸੰਗਤ ਵਿੱਚ ਵਰਤਣਾ ਸ਼ੁਰੂ ਹੋ ਗਿਆ। ਬਾਬਾ ਜੀ ਆਪ ਉੱਠ ਬੈਠੇ ਤੇ ਹਜ਼ੂਰ ਦੇ ਚਰਨਾਂ ਤੇ ਮੱਥਾ ਟੇਕਣ ਲੱਗੇ। ਹਜ਼ੂਰ ਨੇ ਬਹੁਤ ਰੋਕਿਆ, ਕਈ ਤਾਂ ਰੁਕ ਗਏ ਤੇ ਕਈ ਚਲੇ ਗਏ। ਦੋ ਸੌ ਤਰੇਹਠ ਚੱਕ ਤੋਂ ਜੋ ਸੰਗਤ ਆਈ ਸੀ, ਇਹਨਾਂ ਨੇ ਹਜ਼ੂਰ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਕਈਆਂ ਜਨਮਾਂ ਦੇ ਪੁੰਨ ਇਕੱਤਰ ਹੋਣ ਤਾਂ ਚਰਨ ਦੀ ਛੋਹ ਪ੍ਰਾਪਤ ਹੁੰਦੀ ਹੈ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪਿਰਾਗੇ। ਭਾਵ ਲੱਖਾਂ ਕਰੋੜਾਂ ਪ੍ਰਾਗ ਰਾਜ ਆਦਿਕ ਤੀਰਥਾਂ ਦੇ ਪੁੰਨ ਇਕੱਤਰ ਹੋਣ ਤਾਂ ਪੂਰੇ ਮਹਾਂਪੁਰਖਾਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੁੰਦੀ ਹੈ। ਹੁਣ ਬਾਬਾ ਜੀ ਰਾਗੀਆਂ ਸਮੇਤ ਆਪਣੇ ਆਸਣ ਤੇ ਭਿੜਕੀ ਪਹੁੰਚੇ। ਬਾਕੀ ਸੰਗਤ ਨੇ ਆਪੋ ਆਪਣੇ ਅਸਥਾਨਾਂ ਤੇ ਜਿੱਥੇ ਪ੍ਰਬੰਧ ਕੀਤਾ ਹੋਇਆ ਸੀ, ਉੱਥੇ ਜਾ ਕੇ ਆਰਾਮ ਕੀਤਾ। ਪਰ ਇਹ ਭੰਗਵਾ ਪਿੰਡ ਦੋ ਸੌ ਤਰੇਹਠ ਚੱਕ ਤੋਂ ਜੋ ਸੰਗਤ ਆਈ ਸੀ, ਇਸ ਨੇ ਬਾਗਾ ਪਿੰਡ ਗੁਰਦੁਆਰਾ ਸਿੰਘ ਸਭਾ ਵਿੱਚ ਆਰਾਮ ਕੀਤਾ। ਇੱਥੇ ਗ੍ਰੰਥੀ ਭਾਈ ਵਾਹਿਗੁਰੂ ਸਿੰਘ ਸੀ, ਉਸ ਨੇ ਯਥਾ ਸ਼ਕਤ ਸੇਵਾ ਕੀਤੀ। ਅੰਮ੍ਰਿਤ ਵੇਲੇ ਸੰਤ ਸੁਜਾਨ ਸਿੰਘ ਜੀ ਨੇ ਅਤੇ ਹੋਰ ਮਾਸਟਰ ਇੰਦਰ ਸਿੰਘ, ਵਾਹਿਗੁਰੂ ਸਿੰਘ, ਹਰ ਸਿੰਘ ਤੇ ਰਾਜ ਸਿੰਘ ਆਦਿਕ ਨੇ ਮਿਲ ਕੇ ਕੀਰਤਨ ਕੀਤਾ, ਜੋ ਪਹਿਲਾਂ ਵੀ ਨਿਯਮ ਅਨੁਸਾਰ ਦਿਆਲ ਭਗਤ ਗੋਪਾਲ ਤਲੂਜਾ ਰੋਜ਼ ਕਰਦੇ ਸਨ। ਹੁਣ ਭੋਗ ਤੋਂ ਬਾਅਦ ਭਗਵਾਂ ਪਿੰਡ ਦੀ ਸੰਗਤ ਨੇ ਪ੍ਰਸ਼ਾਦ ਪਾਣੀ ਛਕਿਆ ਤੇ ਬਾਬਾ ਜੀ ਦੇ ਭਿੜਕੀ ਦਰਸ਼ਨ ਕਰਨ ਵਾਸਤੇ ਪਹੁੰਚ ਗਏ। ਇੱਥੇ ਸੁਖਮਨੀ ਸਾਹਿਬ ਦੇ ਪਾਠ ਪਾਸ ਬੈਠ ਕੇ ਪਾਠ ਸਰਵਣ ਕਰਦੇ ਰਹੇ। ਤਕਰੀਬਨ ਦਸ ਕੁ ਵਜੇ ਬਾਬਾ ਜੀ ਵੀ ਪਾਠ ਦੇ ਪਾਸ ਆ ਗਏ। ਪੰਦਰਾਂ ਕੁ ਮਿੰਟ ਪਾਠ ਸੁਣਦੇ ਰਹੇ। ਸਾਰੀ ਸੰਗਤ ਜੋ ਨਿਯਮ ਅਨੁਸਾਰ ਆਉਂਦੀ ਸੀ, ਦਰਸ਼ਨ ਕਰ ਵਾਪਸ ਚਲੀ ਗਈ। ਜਿਸ ਵੇਲੇ ਬਾਬਾ ਜੀ ਅੰਦਰ ਚਲੇ ਗਏ ਤਾਂ ਪਹਿਰੇਦਾਰ ਲੱਦਾ ਸਿੰਘ ਨੇ ਬੇਨਤੀ ਜਾ ਕੀਤੀ, ਪਾਤਸ਼ਾਹ, ਕੁਝ ਸੰਗਤ ਨਵੀਂ ਆਈ ਹੈ ਜਿਨ੍ਹਾਂ ਦਾ ਆਗੂ ਸ਼ਾਮ ਸਿੰਘ ਬਾਗਾਂ ਵਾਲਾ ਹੈ। ਉਹ ਸੰਗਤ ਨੂੰ ਵੱਖਰੇ ਦਰਸ਼ਨ ਕਰਾਉਣਾ ਚਾਹੁੰਦਾ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਅੰਦਰ ਹੀ ਸਾਡੇ ਪਾਸ ਸੰਗਤ ਨੂੰ ਲੈ ਆ। ਪਹਿਰੇਦਾਰ ਨੇ ਹੁਕਮ ਅਨੁਸਾਰ ਸਾਰੀ ਸੰਗਤ ਨੂੰ ਬਾਬਾ ਜੀ ਪਾਸ ਪਹੁੰਚਾ ਦਿੱਤਾ। ਸੰਗਤ ਨੇ ਯਥਾ ਸ਼ਕਤ ਫੁੱਲ ਪਤਾਸਾ ਭੇਟ ਕੀਤਾ। ਬਾਬਾ ਜੀ ਨੇ ਭਾਈ ਸ਼ਾਮ ਸਿੰਘ ਨੂੰ ਮੁਖਾਤਿਬ ਕਰਕੇ ਪੁੱਛਿਆ, ਸੰਗਤ ਕਿੱਥੋਂ ਆਈ ਹੈ? ਹੁਣ ਭਾਈ ਸ਼ਾਮ ਸਿੰਘ ਨੇ ਖੋਲ੍ਹ ਕੇ ਵਾਰਤਾ ਦੱਸੀ, ਪਾਤਸ਼ਾਹ, ਮੈਂ ਇਹਨਾਂ ਦੇ ਪਿੰਡ ਦਾ ਗ੍ਰੰਥੀ ਹਾਂ। ਮੇਰੇ ਨਾਲ ਮੇਰਾ ਲੜਕਾ ਜਮੀਅਤ ਸਿੰਘ ਵੀ ਗ੍ਰੰਥੀ ਦੀ ਸੇਵਾ ਕਰਦਾ ਹੈ, ਕਿਉਂਕਿ ਮੈਨੂੰ ਇੱਥੇ ਆਪ ਜੀ ਦੇ ਚਰਨਾਂ ਵਿੱਚ ਪਾਠਾਂ ਵਿੱਚ ਆਉਣਾ ਪੈਂਦਾ ਹੈ, ਤਾਂ ਪਿੱਛੇ ਜਮੀਅਤ ਸਿੰਘ ਸੇਵਾ ਸੰਭਾਲ ਕਰਦਾ ਹੈ। ਇਸ ਸੰਗਤ ਨੇ ਆਪ ਜੀ ਦੀ ਉਪਮਾ ਸੁਣ ਕੇ ਇੱਥੇ ਆਪ ਜੀ ਦੇ ਚਰਨਾਂ ਵਿੱਚ ਆਉਣ ਦਾ ਮਨ ਬਣਾਇਆ ਹੈ। ਕੁਝ ਕੁ ਨਾਮ ਇਸ ਪ੍ਰਕਾਰ ਦੱਸੇ: ਚੰਨਣ ਸਿੰਘ, ਸੇਵਾ ਸਿੰਘ, ਸਾਧੂ ਸਿੰਘ, ਜਿਊਣ ਸਿੰਘ, ਸ਼ਾਮ ਸਿੰਘ, ਗੁਜ਼ਰ ਸਿੰਘ ਇਤਿਆਦਿ ਚਾਰ ਪੰਜ ਸਿੰਘ ਹੋਰ ਸੀ। ਹੁਣ ਬਾਬਾ ਜੀ ਨੇ ਕਿਹਾ, ਇਹਨਾਂ ਵਿੱਚੋਂ ਕੋਈ ਨਿਤਰੇਗਾ ਵੀ ਸਹੀ ਕਿ ਸਾਰੇ ਦਰਸ਼ਨ ਮੇਲਾ ਕਰਨ ਵਾਲੇ ਹਨ। ਹੁਣ ਸ਼ਾਮ ਸਿੰਘ ਨੇ ਬੇਨਤੀ ਕੀਤੀ, ਨਾਲੇ ਸਾਧੂ ਸਿੰਘ ਦੇ ਮੋਢੇ ਤੇ ਹੱਥ ਧਰਿਆ ਅਤੇ ਕਿਹਾ, ਪਾਤਸ਼ਾਹ, ਇਹ ਮੁੰਡਾ ਇਹਨਾਂ ਸਾਰਿਆਂ ਨਾਲੋਂ ਪਰਮਾਰਥ ਦੀ ਲੱਗਣ ਵਾਲਾ ਜਾਪਦਾ ਹੈ। ਹੁਣ ਬਾਬਾ ਜੀ ਨੇ ਕਿਹਾ, ਚੱਲ ਇੱਕੋ ਹੀ ਬੜਾ ਹੈ। ਸਾਧੂ ਸਿੰਘ ਨੇ ਸ਼ਾਮ ਸਿੰਘ ਦੇ ਕੰਨਾਂ ਵਿੱਚ ਕੁਝ ਆਖਿਆ। ਬਾਬਾ ਜੀ ਨੇ ਕਿਹਾ, ਮੁੰਡਾ ਕੀ ਕਹਿੰਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਗੁਰਮੰਤਰ ਵਾਸਤੇ ਬੇਨਤੀ ਕਰਦਾ ਹੈ। ਬਾਬਾ ਜੀ ਨੇ ਕਿਹਾ, ਸੋਹਣੀ ਮੰਗ ਕੀਤੀ ਹੈ। ਹੋਰ ਪਦਾਰਥ ਤਾਂ ਸਾਰੇ ਮੰਗਦੇ ਹਨ, ਇਹੋ ਜਿਹੀ ਮੰਗ ਕੋਈ ਵਿਰਲਾ ਹੀ ਕਰਦਾ ਹੈ। ਹੁਣ ਬਾਬਾ ਜੀ ਨੇ ਇਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਇਉਂ ਗੁਰਮੰਤਰ ਬਖਸ਼ਿਆ, ਸਵੇਰੇ ਉੱਠਣ ਲੱਗਿਆਂ ਸੁਰਤੀ ਨਾਲ ਗੁਰੂ ਨਾਨਕ ਪਾਤਸ਼ਾਹ ਦਾ ਧਿਆਨ ਧਰ ਕੇ ਚਰਨਾਂ ਤੇ ਮੱਥਾ ਟੇਕੋ। ਫਿਰ ਅੱਖਾਂ ਖੋਲ੍ਹ ਕੇ ਕਿਸੇ ਹੋਰ ਨੂੰ ਦੇਖੋ। ਉਸ ਤੋਂ ਬਾਅਦ ਦਿਸ਼ਾ ਫਿਰਾਕ ਜਾਓ, ਦਾਤਨ ਕੁਰਲਾ ਕਰੋ, ਇਸ਼ਨਾਨ ਕਰਦਿਆਂ ਕਰਦਿਆਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਓ। ਕੱਪੜੇ ਪਾਉਂਦਿਆਂ ਪਾਉਂਦਿਆਂ ਪਾਠ ਪੂਰਾ ਹੋ ਜਾਏਗਾ। ਹੁਣ ਮੂਲ ਮੰਤਰ ਪਹਿਲੀ ਪੌੜੀ ਨਾਨਕ ਹੋਸੀ ਵੀ ਸੱਚ ਜਿਤਨਾ ਹੋ ਸਕੇ ਕਰ ਲਓ। ਫਿਰ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੋ। ਇਹ ਵਕਤ ਤੁਸੀਂ ਕੱਢਣਾ ਹੈ। ਢਾਈ ਘੰਟੇ ਤਾਂ ਰੱਬ ਦਾ ਕਰਜ਼ਾ ਹੈ, ਜੇ ਵੱਧ ਕਰੋ ਤਾਂ ਗੁਰੂ ਨਾਨਕ ਦੇ ਖਜ਼ਾਨੇ ਵਿੱਚ ਜਮ੍ਹਾਂ ਹੈ।
ਇਸ ਤਰ੍ਹਾਂ ਹਜ਼ੂਰ ਨੇ ਸਾਰਿਆਂ ਨੂੰ ਮੁਖਾਤਿਬ ਕਰਕੇ ਨਾਮ ਜਪਣ ਦੀ ਤਾਕੀਦ ਕੀਤੀ, ਨਾਲ ਹੀ ਬਚਨ ਕੀਤਾ, ਇਹ ਪਹਿਲੀ ਜਮਾਤ ਦਾ ਉਪਦੇਸ਼ ਹੈ, ਇਹ ਕਰੋਗੇ ਤਾਂ ਅਗਲੀ ਜਮਾਤ ਦੇ ਹੱਕਦਾਰ ਬਣੋਗੇ। ਇਉਂ ਮੰਤਰ ਦੇ ਕੇ ਸ਼ਾਮ ਸਿੰਘ ਨੂੰ ਕਿਹਾ, ਇਹ ਪ੍ਰਸ਼ਾਦ ਇਹਨਾਂ ਵਿੱਚ ਵੰਡ ਦਿਓ। ਇਉਂ ਉਪਦੇਸ਼ ਦੇ ਕੇ ਸਾਰੀ ਸੰਗਤ ਨੂੰ ਛੁੱਟੀ ਦਿੱਤੀ ਤੇ ਬਚਨ ਕੀਤਾ, ਸ਼ਾਮ ਸਿੰਘ ਬਾਹਰ ਲੰਗਰ ਵਿੱਚੋਂ ਜਲ ਪਾਣੀ ਆਪ ਵੀ ਵਰਤਾਓ ਅਥਵਾ ਸੰਗਤ ਨੂੰ ਵੀ ਛਕਾਓ। ਇਉਂ ਬਚਨ ਕਰਕੇ ਬਾਹਰ ਤੋਰ ਦਿੱਤਾ, ਨਾਲੇ ਆਪ ਵੀ ਪ੍ਰਸ਼ਾਦ ਦੇ ਕੇ ਛੁੱਟੀ ਦਿੱਤੀ। ਹੁਣ ਸੰਗਤ ਸਮੇਤ ਛੁੱਟੀ ਲੈ ਕੇ ਆਪੋ ਆਪਣੀ ਘਰੀਂ ਚਲੇ ਗਏ, ਪਰ ਲੱਗਣ ਐਸੀ ਲੱਗੀ ਕਿ ਮਹੀਨੇ ਵਿੱਚ ਚਾਰ ਪੰਜ ਦਫਾ ਪਿੰਡ ਤੋਂ ਬਾਬਾ ਜੀ ਦੇ ਦਰਸ਼ਨ ਕਰਨ ਆਉਣਾ ਤੇ ਹਰ ਪੂਰਨਮਾਸ਼ੀ ਨੂੰ ਕੁਝ ਕੁ ਸੰਗਤ ਵੀ ਨਾਲ ਲੈ ਆਉਣੀ। ਹੁਣ ਬਾਬਾ ਜੀ ਦੇ ਛੇ ਕੁ ਮਹੀਨੇ ਇੱਥੇ ਰਹੇ, ਫਿਰ ਨਾਨਕਸਰ ਕਲੇਰੀ ਆ ਗਏ। ਕੁਝ ਸਮੇਂ ਬਾਅਦ ਵਿੱਚ ਸਾਧੂ ਸਿੰਘ ਤੇ ਸੇਵਾ ਸਿੰਘ ਇਹ ਵੀ ਤਿਆਰੀ ਕਰਕੇ ਪੁੰਨਿਆ ਤੋਂ ਦੋ ਚਾਰ ਦਿਨ ਪਹਿਲੇ ਜਗਰਾਉਂ ਆ ਗਏ। ਇੱਥੋਂ ਪ੍ਰਸ਼ਾਦ ਮਿਸ਼ਰੀ ਆਦਿਕ ਲੈ ਕੇ ਕਲੇਰੀ ਪਿੰਡ ਗੁਰਦੁਆਰੇ ਪਹੁੰਚੇ। ਇੱਥੋਂ ਬਾਬਾ ਜੀ ਦਾ ਪਤਾ ਕੀਤਾ। ਹੁਣ ਪਤਾ ਲੱਗਿਆ ਕਿ ਉਹ ਬਾਹਰ ਕੁਟੀਆ ਵਿੱਚ ਰਹਿੰਦੇ ਹਨ ਔਰ ਨਿਯਮ ਅਨੁਸਾਰ ਸਰਦਾਰ ਰਤਨ ਸਿੰਘ ਬਾਬਾ ਜੀ ਪਾਸ ਜਾਇਆ ਕਰਦੇ ਹਨ। ਅੱਗੋਂ ਬੇਨਤੀ ਕੀਤੀ, ਸਾਨੂੰ ਰਤਨ ਸਿੰਘ ਦੇ ਘਰ ਪਹੁੰਚਾ ਦਿਓ। ਹੁਣ ਮਹੰਤ ਕਾਹਨ ਸਿੰਘ ਨੇ ਰਤਨ ਸਿੰਘ ਦੇ ਪਾਸ ਘਰ ਪਹੁੰਚਾ ਦਿੱਤਾ। ਸ਼ਾਮ ਨੂੰ ਸਰਦਾਰ ਰਤਨ ਸਿੰਘ ਦੇ ਨਾਲ ਬਾਬਾ ਜੀ ਪਾਸ ਪਹੁੰਚੇ। ਦੀਵਾਨ ਵਿੱਚ ਪ੍ਰਸ਼ਾਦ ਥੜ੍ਹੀ ਤੇ ਰੱਖ ਕੇ ਮੱਥਾ ਟੇਕਿਆ, ਸੰਗਤ ਵਿੱਚ ਬੈਠ ਕੇ ਕੀਰਤਨ ਸ਼ਰਵਣ ਕੀਤਾ। ਇਸੇ ਤਰ੍ਹਾਂ ਦੋ ਚਾਰ ਦਿਨ ਕਥਾ ਕੀਰਤਨ ਸੁਣਿਆ ਅਤੇ ਝਾੜੂ ਛਿੜਕਾਅ ਆਦਿਕ ਸੇਵਾ ਕਰਦੇ ਰਹੇ। ਹੁਣ ਪੁੰਨਿਆ ਦਾ ਦਿਨ ਆ ਗਿਆ, ਬੇਅੰਤ ਸੰਗਤ ਦਾ ਇਕੱਠ ਹੋ ਗਿਆ ਅਤੇ ਰਾਗੀ ਜਥੇ ਵੀ ਬਹੁਤ ਆ ਗਏ। ਹੋਰ ਬਾਬਾ ਜੀ ਨੇ ਵੀ ਬਚਨਾਂ ਦੁਆਰਾ ਸੰਗਤ ਨੂੰ ਨਿਹਾਲ ਕੀਤਾ। ਇਹਨਾਂ ਦੋਨਾਂ ਪਰ ਐਸਾ ਪ੍ਰਭਾਵ ਹੋਇਆ ਕਿ ਦੋਨਾਂ ਨੇ ਮਨ ਬਣਾ ਲਿਆ ਕਿ ਬਾਬਾ ਜੀ ਦੇ ਚਰਨਾਂ ਵਿੱਚ ਹੀ ਰਹਿਣਾ ਹੈ। ਹੁਣ ਪੁੰਨਿਆ ਤੋਂ ਤਿੰਨ ਚਾਰ ਦਿਨ ਬਾਅਦ ਹਜ਼ੂਰ ਨੇ ਪੁੱਛਿਆ, ਤੁਸੀਂ ਭਈ ਘਰ ਨਹੀਂ ਗਏ, ਹੋਰ ਸਾਰੀ ਸੰਗਤ ਆਪੋ ਆਪਣੀ ਘਰ ਚਲੀ ਗਈ ਹੈ। ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਸਾਡਾ ਵਿਚਾਰ ਹੈ ਆਪ ਜੀ ਦੇ ਚਰਨਾਂ ਵਿੱਚ ਹਮੇਸ਼ਾ ਰਹਿ ਕੇ ਸੇਵਾ ਕਰਨ ਦਾ। ਅੱਗੋਂ ਬਾਬਾ ਜੀ ਚੁੱਪ ਕਰ ਗਏ। ਇਸੇ ਤਰ੍ਹਾਂ ਪੰਦਰਾਂ ਕੁ ਦਿਨ ਬੀਤੇ ਤਾਂ ਸੇਵਾ ਸਿੰਘ ਨੂੰ ਘਰ ਵਾਲੀ ਯਾਦ ਆਉਣ ਲੱਗੀ। ਅੰਤਰਯਾਮੀ ਬਾਬਾ ਜੀ ਇੱਕ ਦਿਨ ਕਹਿਣ ਲੱਗੇ, ਕਿਉਂ ਭਈ ਕੀ ਸੇਵਾ ਕਰਦੇ ਹੁੰਦੇ ਹੋ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਝਾੜੂ ਮਾਰਦੇ ਹਾਂ ਤੇ ਛਿੜਕਾਅ ਕਰਦੇ ਹਾਂ। ਅੱਗੋਂ ਬਾਬਾ ਜੀ ਨੇ ਕਿਹਾ, ਇਹ ਤਾਂ ਰੋਟੀ ਜੋਗਾ ਵੀ ਨਾ ਹੋਇਆ। ਹੁਣ ਪੁੱਛਿਆ, ਤੁਸੀਂ ਗ੍ਰਸਤੀ ਹੋ ਜਾਂ ਛੜੇ ਹੋ? ਅੱਗੋਂ ਸਾਧੂ ਸਿੰਘ ਨੇ ਬੇਨਤੀ ਕੀਤੀ, ਜੀ ਮੇਵਾ ਸਿੰਘ ਦੀ ਦੂਜੀ ਸ਼ਾਦੀ ਹੋਈ ਹੈ। ਹੁਣ ਬਾਬਾ ਜੀ ਨੇ ਬਚਨ ਕੀਤਾ, ਫਿਰ ਘਰ ਵਾਲੀ ਯਾਦ ਆਉਂਦੀ ਹੋਣੀ ਹੈ। ਹੁਣ ਸੇਵਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੀ ਕਿਰਪਾ ਹੈ, ਮੈਨੂੰ ਕੋਈ ਇੱਛਾ ਨਹੀਂ। ਅੱਗੋਂ ਹਜ਼ੂਰ ਨੇ ਕਿਹਾ, ਕਿਉਂ ਝੂਠ ਬੋਲਦਾ ਹੈ? ਉਹ ਤੈਨੂੰ ਯਾਦ ਕਰਦੀ ਹੈ, ਤੂੰ ਉਸ ਨੂੰ ਯਾਦ ਕਰਦਾ ਹੈ, ਜਾ ਚਲਾ ਜਾ। ਇਉਂ ਕਹਿ ਕੇ ਪ੍ਰਸ਼ਾਦ ਦਿੱਤਾ ਤੇ ਹੁਕਮ ਕੀਤਾ, ਤੈਨੂੰ ਛੁੱਟੀ ਹੈ। ਹੁਣ ਸੱਤ ਬਚਨ ਕਰਕੇ ਘਰ ਚਲਾ ਗਿਆ।
ਸਾਧੂ ਸਿੰਘ ਨੂੰ ਹੁਕਮ ਹੋਇਆ, ਕੀਰਤਨੀਆਂ ਦੇ ਪਿੱਛੇ ਬੈਠ ਕੇ ਬੋਲਿਆ ਕਰ ਤੇ ਸੁਖਮਨੀ ਸਾਹਿਬ ਦੇ ਪਾਠ ਵਿੱਚ ਰੋਲ ਵੀ ਲਾਇਆ ਕਰ ਤੇ ਜਦੋਂ ਅੰਮ੍ਰਿਤ ਤਿਆਰ ਹੋਇਆ ਛਕ ਲਵੀਂ। ਅੱਗੋਂ ਸਾਧੂ ਸਿੰਘ ਨੇ ਸੱਤ ਬਚਨ ਕੀਤਾ। ਇਉਂ ਕਹਿ ਕੇ ਬਾਬਾ ਜੀ ਅੰਦਰ ਆਪਣੇ ਆਸਣ ਤੇ ਚਲੇ ਗਏ। ਸਾਧੂ ਸਿੰਘ ਹੁਕਮ ਅਨੁਸਾਰ ਸੇਵਾ ਵਿੱਚ ਲੱਗ ਗਿਆ। ਪੁੰਨਿਆ ਤੋਂ ਦੂਜੇ ਦਿਨ ਕਲੇਰੀ ਗਏ, ਅੰਮ੍ਰਿਤ ਤਿਆਰ ਹੋਇਆ। ਪੰਜ ਪਿਆਰੇ ਬਾਬਾ ਜੀ ਨੇ ਭੇਜੇ। ਭਾਈ ਸੰਤਾ ਸਿੰਘ ਰਾਗੀ, ਗਿਆਨੀ ਕਰਤਾਰ ਸਿੰਘ ਰਾਗੀ, ਭਾਈ ਮੇਵਾ ਸਿੰਘ ਰਾਗੀ, ਬਾਬਾ ਡਰੋਲੀ ਜੀ ਅਤੇ ਭਾਈ ਨਿਹਾਲ ਸਿੰਘ ਜੀ। ਹੋਰ ਸੰਗਤ ਅੰਮ੍ਰਿਤ ਛਕਣ ਵਾਲੀ ਬਹੁਤ ਸੀ। ਨਾਲ ਸਾਧੂ ਸਿੰਘ ਨੇ ਵੀ ਅੰਮ੍ਰਿਤ ਛਕ ਲਿਆ। ਹੁਣ ਤਤਪਰ ਹੋ ਕੇ ਸੇਵਾ ਕਰਦਾ ਰਿਹਾ। ਇਸ ਤਰ੍ਹਾਂ ਸੇਵਾ ਕਰਦਿਆਂ ਪੰਜ ਛੇ ਮਹੀਨੇ ਬੀਤ ਗਏ। ਪਿੱਛੇ ਘਰਦਿਆਂ ਨੂੰ ਫਿਕਰ ਪੈ ਗਿਆ। ਦੋ ਜਾਣੇ ਇਕੱਠੇ ਗਏ ਸੀ ਤੇ ਸੇਵਾ ਸਿੰਘ ਘਰ ਆ ਗਿਆ ਹੈ ਤੇ ਸਾਧੂ ਸਿੰਘ ਨਹੀਂ ਮੁੜਿਆ। ਹੁਣ ਸੇਵਾ ਸਿੰਘ ਤੋਂ ਪੁੱਛ ਦੱਸ ਕੀਤੀ ਤਾਂ ਪਤਾ ਲੱਗਿਆ ਕਿ ਸਾਧੂ ਸਿੰਘ ਤਾਂ ਬਾਬਾ ਜੀ ਪਾਸ ਪੱਕਾ ਰਹਿ ਗਿਆ ਹੈ। ਹੁਣ ਮਾਂ-ਪਿਓ ਨੂੰ ਫਿਕਰ ਲੱਗਿਆ, ਅਸੀਂ ਮੁੰਡੇ ਦੀ ਸ਼ਾਦੀ ਦਾ ਇੰਤਜ਼ਾਮ ਕਰ ਰਹੇ ਹਾਂ, ਫਿਰ ਮੁਰੱਬਾ ਜ਼ਮੀਨ ਹੈ ਤੇ ਤਿੰਨਾਂ ਮੁੰਡਿਆਂ ਵਿੱਚੋਂ ਕੰਮ ਕਰਨ ਨੂੰ ਬੜਾ ਹੁਸ਼ਿਆਰ ਹੈ, ਉਸ ਤੋਂ ਬਿਨਾਂ ਘਰ ਦਾ ਕੰਮ ਕਿਵੇਂ ਚੱਲੇਗਾ। ਇਸ ਵਿਚਾਰ ਨੂੰ ਮੁੱਖ ਰੱਖ ਕੇ ਸਾਧੂ ਸਿੰਘ ਦਾ ਬਾਪ ਤਿਆਰੀ ਕਰ ਬਾਬਾ ਜੀ ਪਾਸ ਨਾਨਕਸਰ ਪਹੁੰਚ ਗਿਆ। ਸਾਧੂ ਸਿੰਘ ਦੇ ਗਲ ਲੱਗ ਰੋਣ ਲੱਗ ਗਿਆ ਤੇ ਕਿਹਾ, ਇਤਨੀ ਜ਼ਮੀਨ ਜਾਇਦਾਦ ਨੂੰ ਕੀ ਕਰਨਾ ਹੈ, ਤੇਰੇ ਬਿਨਾਂ ਕੌਣ ਸੰਭਾਲੇਗਾ? ਉੱਤਰ ਵਿੱਚ ਸਾਧੂ ਸਿੰਘ ਨੇ ਕਿਹਾ, ਖਜਾਨ ਸਿੰਘ ਤੇ ਗੁੱਜਰ ਸਿੰਘ ਦੋ ਮੁੰਡੇ ਹਨ, ਉਹ ਸੰਭਾਲ ਲੈਣਗੇ। ਮੈਂ ਤਾਂ ਹੁਣ ਇੱਥੇ ਹੀ ਰਹਿਣਾ ਹੈ। ਪਿਓ ਕਹਿੰਦਾ ਹੈ ਤੂੰ ਘਰ ਚੱਲ ਤੇ ਪੁੱਤਰ ਕਹਿੰਦਾ ਹੈ ਮੈਂ ਜਾਣਾ ਨਹੀਂ। ਇਸ ਤਰ੍ਹਾਂ ਆਪਸ ਵਿੱਚ ਕਸ਼ਮਕਸ਼ ਹੁੰਦੀ ਰਹੀ। ਦੋ ਦਿਨ ਬੀਤ ਗਏ। ਤੀਜੇ ਦਿਨ ਜਦੋਂ ਦਸ ਕੁ ਵਜੇ ਬਾਹਰ ਸੁਖਮਨੀ ਸਾਹਿਬ ਦੇ ਪਾਠ ਦੇ ਕੋਲ ਆਏ ਤਾਂ ਮੌਕਾ ਤਾੜ ਕੇ ਬਜ਼ੁਰਗ ਨੇ ਬਾਬਾ ਜੀ ਨੂੰ ਬੇਨਤੀ ਕਰ ਦਿੱਤੀ। ਹੁਣ ਬਾਬਾ ਜੀ ਨੇ ਕਿਹਾ, ਪ੍ਰੇਮੀਆ, ਕਿੱਥੋਂ ਆਇਆ ਹੈ, ਕੀ ਨਾਮ ਹੈ ਤੇ ਕੀ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਜੀ ਲਾਇਲਪੁਰ ਤੋਂ ਆਇਆ ਹਾਂ, ਮੇਰਾ ਨਾਮ ਹੇਮ ਸਿੰਘ ਹੈ, ਮੇਰਾ ਪੁੱਤਰ ਸਾਧੂ ਸਿੰਘ ਇੱਥੇ ਰਹਿੰਦਾ ਹੈ, ਉਸ ਨੂੰ ਲੈਣ ਵਾਸਤੇ ਆਇਆ ਹਾਂ। ਹੁਣ ਬਾਬਾ ਜੀ ਨੇ ਕਿਹਾ, ਕੌਣ ਸਾਧੂ ਸਿੰਘ, ਕਦੋਂ ਆਇਆ ਹੈ ਤੇ ਕੀ ਸੇਵਾ ਕਰਦਾ ਹੈ? ਬੁਲਾਓ ਉਸ ਨੂੰ ਸਾਡੇ ਸਾਹਮਣੇ। ਹੁਣ ਹੁਕਮ ਅਨੁਸਾਰ ਸਾਧੂ ਸਿੰਘ ਨੂੰ ਬੁਲਾ ਕੇ ਸਾਹਮਣੇ ਕੀਤਾ। ਹਜ਼ੂਰ ਨੇ ਪੁੱਛਿਆ, ਕਿਉਂ ਭਈ, ਇੱਥੇ ਕੀ ਡਿਊਟੀ ਕਰਦਾ ਹੈ ਤੇ ਕਿੱਥੋਂ ਦਾ ਰਹਿੰਦਾ ਹੈ ਤੇ ਤੇਰਾ ਪਿਓ ਕੀ ਕਹਿੰਦਾ ਹੈ? ਅਜੇ ਸਾਧੂ ਸਿੰਘ ਤਾਂ ਬੋਲਿਆ ਨਹੀਂ ਤਾਂ ਸਾਧੂ ਸਿੰਘ ਦਾ ਬਾਪ ਕਹਿਣ ਲੱਗਿਆ, ਲੈ ਦੇਖ ਲੈ, ਤੈਨੂੰ ਛੇ ਸੱਤ ਮਹੀਨੇ ਹੋ ਗਏ ਹਨ ਰਹਿੰਦਿਆਂ ਅਤੇ ਸੰਤਾਂ ਨੂੰ ਪਤਾ ਨਹੀਂ ਇੱਥੇ ਕੋਈ ਰਹਿੰਦਾ ਹੈ ਤੇ ਕੀ ਸੇਵਾ ਕਰਦਾ ਹੈ। ਤੂੰ ਇਤਨੀ ਜਾਇਦਾਦ ਤੇ ਕੰਮਕਾਰ ਛੱਡ ਕੇ ਬੈਠਾ ਹੈ ਤੇ ਇੱਥੇ ਤੇਰੀ ਪੁੱਛ ਪਰਤੀਤ ਵੀ ਨਹੀਂ ਹੈ। ਹੁਣ ਬਾਬਾ ਜੀ ਨੂੰ ਕਹਿਣ ਲੱਗਿਆ, ਜੀ ਇਸ ਨੂੰ ਛੁੱਟੀ ਦੇ ਦਿਓ। ਹਜ਼ੂਰ ਨੇ ਕਿਹਾ, ਚੁੱਕ ਭਈ ਆਪਣਾ ਜੁੱਲੀ ਤੱਪੜ, ਜਾ ਆਪਣੇ ਬਾਪ ਦੇ ਨਾਲ ਚਲਾ ਜਾ।
ਹੁਣ ਸਾਧੂ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਚਰਨਾਂ ਤੋਂ ਨਾ ਵਿਛੋੜੋ, ਸੇਵਾ ਵਿੱਚ ਲਾਈ ਰੱਖੋ। ਹੁਣ ਫੇਰ ਹੇਮ ਸਿੰਘ ਨੇ ਕਿਹਾ, ਸੰਤਾਂ ਨੂੰ ਤੇਰੀ ਲੋੜ ਨਹੀਂ, ਉਹ ਤੈਨੂੰ ਛੁੱਟੀ ਦੇਈ ਜਾਂਦੇ ਹਨ। ਅਸੀਂ ਤੈਨੂੰ ਲੈਣ ਵਾਸਤੇ ਆਏ ਹਾਂ, ਤੂੰ ਕਹਿੰਦਾ ਹੈ ਮੈਨੂੰ ਸੇਵਾ ਤੋਂ ਨਾ ਵਿਛੋੜੋ। ਹੁਣ ਫਿਰ ਬਾਬਾ ਜੀ ਨੇ ਕਿਹਾ, ਸਾਧੂ ਸਿਆਂ, ਤੈਨੂੰ ਬਾਪ ਲੈਣ ਵਾਸਤੇ ਆਇਆ ਹੈ, ਉਸ ਦਾ ਕਹਿਣਾ ਮੰਨ ਤੇ ਸਾਡਾ ਬਚਨ ਵੀ ਮੰਨ, ਜਾ ਬਾਪ ਦੇ ਨਾਲ ਚਲਾ ਜਾ। ਹੁਣ ਸਾਧੂ ਸਿੰਘ ਨੇ ਸੱਤ ਬਚਨ ਕੀਤਾ ਤੇ ਬਾਪ ਦੇ ਨਾਲ ਚਲਾ ਗਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਦਾ ਧੁਰ ਤੋਂ ਸੰਜੋਗ ਬਾਬਾ ਜੀ ਦੇ ਚਰਨਾਂ ਨਾਲ ਬਣਿਆ ਹੈ ਜਾਂ ਜਿਸ ਨੂੰ ਬਾਬਾ ਜੀ ਨੇ ਆਪਣੇ ਨਾਲ ਜੋੜਨਾ ਹੈ, ਉਸ ਨੂੰ ਐਸੀ ਕੁੰਡੀ ਪਾਉਂਦੇ ਸਨ, ਕਿਸੇ ਦੀ ਕੀ ਮਜਾਲ ਹੈ ਕਿ ਉਹ ਦੂਰ ਹੋ ਸਕੇ। ਜਿਵੇਂ ਮੱਛੀਆਂ ਫੜਨ ਵਾਲਾ ਕੁੰਡੀ ਪਰ ਮਾਸ ਜਾਂ ਆਟਾ ਲਾ ਕੇ ਕੁੰਡੀ ਨੂੰ ਪਾਣੀ ਵਿੱਚ ਸੁੱਟਦਾ ਹੈ, ਜਦੋਂ ਮੱਛੀ ਦੇ ਮੂੰਹ ਦੇ ਸਵਾਦ ਪਿੱਛੇ ਕੁੰਡੀ ਮੂੰਹ ਵਿੱਚ ਪਾਉਂਦੀ ਹੈ, ਫਿਰ ਜਿਤਨਾ ਵੀ ਯਤਨ ਕਰੇ ਪਰ ਕੁੰਡੀ ਤੋਂ ਬਚ ਨਹੀਂ ਸਕਦੀ। ਜੇ ਮੱਛੀ ਬਚ ਜਾਵੇ ਤਾਂ ਬਚ ਜਾਵੇ, ਪਰ ਜਿਸ ਜਗਿਆਸੂ ਪਰ ਬਾਬਾ ਜੀ ਦੀ ਕੁੰਡੀ ਪੈ ਜਾਂਦੀ ਸੀ, ਉਹ ਦੂਰ ਨਹੀਂ ਹੋ ਸਕਦਾ ਸੀ। ਪੜ੍ਹਨ ਵਾਲੇ ਸਰੋਤਾ ਜਨੋ, ਐਸਾ ਪੀਰ ਪੈਗੰਬਰ ਨਹੀਂ ਦੁਨੀਆ ਵਿੱਚ ਆਇਆ ਜਿਸ ਨੂੰ ਧੱਕੇ ਮਾਰ ਕੇ ਕੱਢਿਆ ਹੋਵੇ, ਉਹ ਵੀ ਆ ਕੇ ਤਰਲੇ ਲਵੇ ਕਿ ਮੈਨੂੰ ਸੇਵਾ ਬਖਸ਼ੋ। ਇਹ ਤਾਂ ਬਾਬਾ ਜੀ ਆਪ ਬਚਨ ਕਰਿਆ ਕਰਦੇ ਸਨ, ਜਿਵੇਂ ਰਬੜ ਦੀ ਗੇਂਦ ਨੂੰ ਜ਼ੋਰ ਨਾਲ ਕੰਧ ਵਿੱਚ ਮਾਰੀਏ, ਗੇਂਦ ਮੁੜ ਕੇ ਆਉਂਦੀ ਹੈ, ਤਿਵੇਂ ਹੀ ਸੇਵਕ ਨੂੰ ਤਾੜਨਾ ਕਰੀਏ ਫਿਰ ਵੀ ਨੱਕ ਰਗੜੇ। ਬਸ ਇਹੀ ਬਾਬਾ ਜੀ ਦੀ ਰਿੱਧੀ ਸਿੱਧੀ ਸਮਝੋ ਜਾਂ ਪਿਆਰ ਸਮਝੋ। ਐਸੀ ਮਨ ਵਿੱਚ ਪਿਆਰ ਰੂਪੀ ਸੰਨੀ ਲਾਲਚ ਰੂਪੀ ਕੰਡ ਮਨ ਵਿੱਚ ਆਉਂਦੇ ਸਨ ਕਿ ਸੇਵਕ ਨੂੰ ਦਸ ਦਿਨ ਵੀ ਕੱਟਣੇ ਔਖੇ ਹੋ ਜਾਂਦੇ ਸਨ। ਤਿਵੇਂ ਹੀ ਅੱਜ ਬਾਬਾ ਜੀ ਨੇ ਐਸੀ ਸੰਨੀ ਨਾਲ ਮਨ ਨੂੰ ਫੜਿਆ, ਜਿਵੇਂ ਲੁਹਾਰ ਸੰਨੀ ਨਾਲ ਗਰਮ ਲੋਹਾ ਫੜ ਲੈਂਦਾ ਹੈ, ਸੱਟਾਂ ਮਾਰ-ਮਾਰ ਕੇ ਪੁਰਜ਼ਾ ਬਣਾ ਦਿੱਤਾ ਹੈ। ਮਹੀਨੇ ਬਾਅਦ ਫਿਰ ਸਾਧੂ ਸਿੰਘ ਬਾਬਾ ਜੀ ਦੇ ਚਰਨਾਂ ਵਿੱਚ ਆ ਹਾਜ਼ਰ ਹੋਇਆ। ਨੌ ਦਸ ਵਜੇ ਬਾਬਾ ਜੀ ਸੁਖਮਨੀ ਸਾਹਿਬ ਦੇ ਪਾਠ ਪਾਸ ਆਏ। ਸਾਰੀ ਸੰਗਤ ਵੱਲ ਨਿਗਾਹ ਮਾਰੀ, ਸਾਧੂ ਸਿੰਘ ਨੂੰ ਬੈਠ ਕੇ ਕਹਿਣ ਲੱਗੇ, ਤੂੰ ਕਦੋਂ ਦਾ ਆਇਆ ਹੈ? ਤੈਨੂੰ ਤਾਂ ਤੇਰਾ ਪਿਓ ਲੈ ਗਿਆ ਸੀ, ਤੂੰ ਫਿਰ ਆ ਗਿਆ ਹੈ। ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੇ ਚਰਨਾਂ ਤੋਂ ਬਿਨਾਂ ਕੋਈ ਥਾਂ ਨਹੀਂ ਝੱਲਦੀ। ਹਜ਼ੂਰ ਨੇ ਫਿਰ ਤਾੜਨਾ ਕੀਤੀ ਤੇ ਲਾਂਗਰੀ ਨੂੰ ਸੱਦ ਕੇ ਕਿਹਾ, ਖਬਰਦਾਰ ਜੇ ਇਸ ਨੂੰ ਰੋਟੀ ਦਿੱਤੀ, ਇਸ ਨੂੰ ਘਰ ਤੋਰ ਦਿਓ। ਇਉਂ ਹੁਕਮ ਦੇ ਕੇ ਬਾਬਾ ਜੀ ਅੰਦਰ ਆਪਣੇ ਆਸਣ ਪਰ ਚਲੇ ਗਏ। ਅੱਜ ਦਾ ਦਿਨ ਫਾਕੇ ਕੜਾਕੇ ਕੱਟੇ। ਅਗਲੇ ਦਿਨ ਜਦੋਂ ਬਾਬਾ ਜੀ ਫਿਰ ਪਾਠ ਪਾਸ ਆਏ ਤਾਂ ਸਾਧੂ ਸਿੰਘ ਨੇ ਖੜ੍ਹੇ ਹੋ ਕੇ ਨਿਮਰਤਾ ਸਹਿਤ ਬੇਨਤੀ ਕੀਤੀ। ਹੁਣ ਬਾਬਾ ਡਰੋਲੀ ਜੀ ਨੇ ਵੀ ਸਿਫਾਰਿਸ਼ ਕੀਤੀ, ਪਾਤਸ਼ਾਹ, ਪਾਠੀ ਦੀ ਵੀ ਲੋੜ ਹੈ, ਨਾਲੇ ਇਸ ਦਾ ਬਾਪ ਲੈ ਗਿਆ ਸੀ, ਇਸ ਦਾ ਕੋਈ ਕਸੂਰ ਨਹੀਂ ਹੈ। ਹੁਣ ਬਾਬਾ ਜੀ ਕਹਿਣ ਲੱਗੇ, ਡਰੋਲੀ, ਜਿਵੇਂ ਤੇਰੀ ਮਰਜ਼ੀ। ਇਉਂ ਕਹਿ ਕੇ ਮਨਜ਼ੂਰੀ ਦੇ ਦਿੱਤੀ। ਹੁਣ ਸਾਧੂ ਸਿੰਘ ਨੂੰ ਡਰੋਲੀ ਜੀ ਨੇ ਸੁਖਮਨੀ ਸਾਹਿਬ ਦੇ ਪਾਠ ਵਿੱਚ ਸ਼ਾਮਲ ਕਰ ਲਿਆ। ਹੋਰ ਵੀ ਸੇਵਾ ਸਾਰੀ ਕਰਦੇ ਹਨ, ਕਿਉਂਕਿ ਇਸ ਘਰ ਦੀ ਮਰਿਆਦਾ ਐਸੀ ਹੈ ਕਿ ਜੋ ਵੀ ਇੱਥੇ ਰਹਿੰਦਾ ਹੈ ਉਸ ਨੂੰ ਸਾਰੀ ਸੇਵਾ ਕਰਨੀ ਪੈਂਦੀ ਹੈ।
ਕੀਰਤਨ ਕਰਨਾ, ਝਾੜੂ ਦੇਣਾ, ਛਿੜਕਾਅ ਦੇਣਾ, ਪਾਠ ਕਰਨਾ, ਬਸਤਰ ਧੋਣੇ, ਬਲਕਿ ਕੁੜਤਾ ਕਛਹਿਰਾ ਵੀ ਸਵਾਉਣਾ। ਭਾਵ ਕਿ ਪਤਾ ਨਹੀਂ ਕਿ ਕਿਹੜੀ ਸੇਵਾ ਪਰ ਬਾਬਾ ਜੀ ਨੇ ਹੁਕਮ ਦੇ ਦੇਣਾ ਹੈ। ਜੋ ਹੁਕਮ ਹੋਣਾ ਹੈ, ਉਹੀ ਕੰਮ ਕਰਨਾ ਪੈਣਾ ਹੈ। ਹੁਣ ਬਾਬਾ ਜੀ ਹੋਰ ਰਾਗੀ ਪਾਠੀ ਬਿਹੰਗਮਾਂ ਦੇ ਨਾਲ ਪਹਾੜਾਂ ਤੇ ਵੀ ਲੈ ਜਾਣ ਲੱਗੇ। ਜਿੱਥੇ ਹੋਰ ਸੇਵਾ ਕਰਦੇ ਸਨ, ਨਾਲ ਡਾਂਡੀ ਦੀ ਸੇਵਾ ਵਿੱਚ ਵੀ ਨਾਲ ਰੱਖਣਾ, ਕਿਉਂਕਿ ਪਹਾੜਾਂ ਵਿੱਚ ਡਾਂਡੀ ਦੀ ਸੇਵਾ ਸਭ ਤੋਂ ਔਖੀ ਹੁੰਦੀ ਹੈ। ਇਸ ਸੇਵਾ ਵਿੱਚ ਤਕੜਾ ਬੰਦਾ ਕੰਮ ਕਰ ਸਕਦਾ ਹੈ। ਡਾਂਡੀ ਉਸ ਨੂੰ ਕਹਿੰਦੇ ਹਨ ਜਿਸ ਤਰ੍ਹਾਂ ਇੱਕ ਲੱਕੜ ਦੀ ਪਾਲਕੀ ਵਿੱਚ ਬਿਠਾ ਕੇ ਚਾਰ ਆਦਮੀ ਮੋਢਿਆਂ ਪਰ ਚੱਕ ਲੈ ਜਾਣ। ਫਿਰ ਜਿਹੜਾ ਮੂਹਰਲੇ ਪਾਸੇ ਹੋਵੇ ਉਸ ਨੂੰ ਜ਼ਿਆਦਾ ਖੇਚਲ ਹੁੰਦੀ ਹੈ, ਕਿਉਂਕਿ ਜੇ ਚੜ੍ਹਾਈ ਚੜ੍ਹਨਾ ਹੋਵੇ ਤਾਂ ਅੱਗੇ ਨੂੰ ਖਿੱਚ ਕੇ ਰੱਖਣਾ। ਇੱਥੇ ਪਿੱਠ ਦਾ ਜ਼ਿਆਦਾਤਰ ਜ਼ੋਰ ਲੱਗਦਾ ਹੈ, ਕਿਉਂਕਿ ਡਾਂਡੀ ਉਲਾਰ ਨਾ ਹੋ ਜਾਵੇ। ਜੇ ਉਤਰਾਈ ਹੋਵੇ ਤਾਂ ਪਿੱਛੇ ਨੂੰ ਜ਼ੋਰ ਦੇ ਕੇ ਰੱਖਣਾ ਤਾਂ ਕਿ ਡਾਂਡੀ ਦਬਾਓ ਨਾ ਹੋ ਜਾਵੇ। ਇਸ ਵਿੱਚ ਬੜੀ ਸਿਆਣਪ ਅਤੇ ਤਾਕਤ ਦੀ ਜ਼ਰੂਰਤ ਹੁੰਦੀ ਹੈ। ਆਮ ਕਰਕੇ ਇਹ ਚਾਰ ਸਿੰਘ ਸੇਵਾ ਕਰਦੇ ਹੁੰਦੇ ਸਨ। ਝੋਰੜਾ ਪਿੰਡ ਤੋਂ ਕਰਤਾਰ ਸਿੰਘ, ਕੌਂਕੇ ਪਿੰਡ ਤੋਂ ਰਾਮ ਸਿੰਘ, ਹੀਰਾ ਸਿੰਘ ਹੰਦਾਲ ਤੇ ਬਿਸ਼ਨ ਸਿੰਘ ਵਿਸ਼ਨੂੰ ਮਾਝੇ ਤੋਂ, ਚੂਨੀਆਂ ਪੱਤੇ ਤੋਂ। ਆਮ ਕਰਕੇ ਪਹਾੜਾਂ ਵਿੱਚ ਇਹ ਸੇਵਾ ਸਭ ਤੋਂ ਵੱਡੀ ਭਾਰੀ ਗਿਣੀ ਜਾਂਦੀ ਸੀ। ਇਸ ਤਰ੍ਹਾਂ ਬਾਬਾ ਜੀ ਦੀ ਸੇਵਾ ਵਿੱਚ ਤਤਪਰ ਰਹੇ ਅਤੇ ਮੂਹਰਲੀ ਕਤਾਰ ਵਿੱਚ ਡਾਂਡੀ ਦੀ ਸੇਵਾ ਕਰਦੇ ਰਹੇ। ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਤਾਂ ਪੱਕੀ ਡਿਊਟੀ ਸੀ, ਪਰ ਹੋਰ ਵੀ ਹੁਕਮ ਅਨੁਸਾਰ ਸਾਰੀ ਸੇਵਾ ਕਰਦੇ ਰਹੇ ਹਨ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਸੰਗਤ ਰੂਪੀ ਹੰਸ ਇਸ ਮਾਨ ਸਰੋਵਰ ਤੇ ਮੋਤੀ ਚੁਗਦੇ ਹਨ। ਸਰਦਾਰ ਮਹਿੰਦਰ ਸਿੰਘ ਦੇ ਸਹੁਰੇ ਸ਼ੇਰਪੁਰੇ ਹਨ। ਰਿਸ਼ਤੇਦਾਰੀ ਦੇ ਕਾਰਨ ਸ਼ੇਰਪੁਰੇ ਆਉਂਦਾ ਹੈ। ਇੱਥੇ ਬਾਬਾ ਜੀ ਦੀ ਖੁਸ਼ਬੂ ਪ੍ਰਾਪਤ ਕਰਦਾ ਹੈ। ਜਿਵੇਂ ਕੰਡੇ ਹੜੇ ਦੀ ਆਵਾਜ਼ ਸੁਣ ਕੇ ਹਰਨ ਭੱਜਾ ਆਉਂਦਾ ਹੈ, ਤਿਵੇਂ ਹੀ ਸਰਦਾਰ ਮਹਿੰਦਰ ਸਿੰਘ ਬਾਬਾ ਜੀ ਪਾਸ ਪੁੱਜਿਆ। ਕੁਝ ਸਮਾਂ ਸੰਗਤ ਕਰਦਾ ਰਿਹਾ। ਇਸ ਦੀ ਇੱਛਾ ਤਾਂ ਦਰਸ਼ਨ ਕਰਕੇ ਹੀ ਪੂਰੀ ਹੋ ਗਈ, ਪਰ ਘਰਵਾਲੀ ਦੀ ਇੱਛਾ ਪ੍ਰਬਲ ਹੋ ਗਈ। ਘਰਵਾਲੀ ਕਹਿੰਦੀ ਹੈ, ਤੂੰ ਬਾਬਾ ਜੀ ਪਾਸ ਬੇਨਤੀ ਕਰ, ਪਾਤਸ਼ਾਹ, ਜਿੱਥੇ ਦੁਨਿਆਵੀ ਪਦਾਰਥ ਬਖਸ਼ੇ ਹਨ, ਉੱਥੇ ਪਦਾਰਥਾਂ ਨੂੰ ਸੰਭਾਲਣ ਵਾਲਾ ਵੀ ਬਖਸ਼ੋ। ਅੱਗੋਂ ਸਰਦਾਰ ਨੇ ਕਿਹਾ, ਭਲੀਏ, ਅਵਸਥਾ ਬਿਰਧ ਹੋ ਗਈ ਹੈ, ਮੰਗਦਿਆਂ ਸ਼ਰਮ ਆਉਂਦੀ ਹੈ, ਮੈਂ ਕੁਝ ਨਹੀਂ ਮੰਗਣਾ। ਹੁਣ ਘਰਵਾਲੀ ਨੇ ਮੌਕਾ ਸਮਝ ਕੇ ਪੇਕਿਆਂ ਨੂੰ ਆਖਿਆ ਕਿ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰੋ। ਕੁਝ ਦਿਨਾਂ ਬਾਅਦ ਬੀਬੀ ਦੇ ਮਾਪਿਆਂ ਨੇ ਬਾਬਾ ਜੀ ਪਾਸ ਆ ਕੇ ਸਮੇਂ ਦੀ ਵਿਚਾਰ ਕਰਕੇ ਬੇਨਤੀ ਕਰ ਦਿੱਤੀ। ਹਜ਼ੂਰ ਮੇਹਰ ਦੇ ਘਰ ਵਿੱਚ ਆਏ, ਪਾਸ ਗਲਗਲਾਂ ਸਨ। ਉਹਨਾਂ ਵਿੱਚੋਂ ਇੱਕ ਗਲਗਲ ਚੁੱਕ ਕੇ ਪ੍ਰਸ਼ਾਦ ਦੇ ਦਿੱਤਾ ਤੇ ਬਚਨ ਕੀਤਾ, ਇਸ ਨੂੰ ਪਾਣੀ ਨਾਲ ਧੋ ਕੇ ਬੀਬੀ ਨੂੰ ਪਿਲਾ ਦੇਣੀ। ਅੱਗੋਂ ਸੱਤ ਬਚਨ ਕਰ ਗਲਗਲ ਲੈ ਲਈ, ਪਰ ਮਨ ਵਿੱਚ ਫੁਰਨਾ ਬਣਿਆ, ਇਹ ਕੀ ਪ੍ਰਸ਼ਾਦ ਹੋਇਆ? ਕੋਈ ਇਲਾਇਚੀ, ਬਦਾਮ ਜਾਂ ਮਿਸ਼ਰੀ ਦਿੰਦੇ, ਕਦੇ ਗਲਗਲ ਵੀ ਪ੍ਰਸ਼ਾਦ ਹੁੰਦਾ ਹੈ। ਅੰਤਰਯਾਮੀ ਬਾਬਾ ਜੀ ਮਨ ਦੀ ਅਵਸਥਾ ਨੂੰ ਦੇਖ ਕੇ ਝੱਟ ਹੀ ਕਾਂਟਾ ਬਦਲ ਲਿਆ ਤੇ ਪੰਕਤੀ ਉਚਾਰਨ ਕੀਤੀ।
ਨਾਨਕ ਸਾ ਕਰਾਮਾਤ ਸਾਹਿਬ ਤੂਠੇ ਜੋ ਮਿਲੇ। ਇਹ ਕਹਿ ਆਪਣੀ ਦਸਤਾਰ ਦਾ ਪੇਚ ਲਾਹ ਕੇ ਗਿੱਠ ਕੁ ਪਾੜ ਕੇ ਦੇ ਕੇ ਕੀਤਾ ਤੇ ਬਚਨ ਕੀਤਾ, ਇਹ ਧੋ ਕੇ ਪਿਆ ਦੇਣਾ। ਨਾਲ ਹੀ ਕਿਹਾ, ਅਸ਼ਰ ਤੱਕ ਦੇ ਖਾਤੇ ਵਿੱਚ ਛਾਲ ਨਹੀਂ ਮਾਰੀਦੀ, ਬਚਨ ਮੰਨੀਦਾ ਹੈ। ਅੱਗੋਂ ਸੱਤ ਬਚਨ ਕਰ ਮੱਥਾ ਟੇਕ ਵਾਪਸ ਘਰ ਆਇਆ ਤੇ ਰੁਮਾਲ ਧੋ ਕੇ ਬੀਬੀ ਨੂੰ ਅੰਮ੍ਰਿਤ ਪਿਲਾ ਦਿੱਤਾ। ਗਲਗਲ ਤੇ ਰੁਮਾਲ ਨੂੰ ਸੰਭਾਲ ਕੇ ਰੱਖ ਲਿੱਤਾ। ਸਾਲ ਬਾਅਦ ਬੱਚਾ ਪੈਦਾ ਹੋ ਗਿਆ। ਉਸ ਦਾ ਨਾਮ ਗੁਰਦੇਵ ਸਿੰਘ ਰੱਖਿਆ। ਹੁਣ ਇਹ ਦੰਪਤੀ ਹੀ ਯਥਾ ਸ਼ਕਤ ਤਨ ਮਨ ਨਾਲ ਸੇਵਾ ਕਰਦੇ ਹਨ। ਐਸੇ ਤਰ੍ਹਾਂ ਸਮੇਂ ਅਨੁਸਾਰ ਸ੍ਰੀਮਾਨ ਬ੍ਰਹਮ ਗਿਆਨੀ ਬਾਬਾ ਨੰਦ ਸਿੰਘ ਜੀ ਤਾਂ ਸੱਚਖੰਡ ਵਸੇ ਨਿਰੰਕਾਰ ਨਾਲ ਅਭੇਦ ਹੋ ਗਏ। ਸ੍ਰੀ ਬਾਬਾ ਈਸ਼ਰ ਸਿੰਘ ਜੀ ਨੇ ਨਾਨਕਸਰ ਦੀ ਸੇਵਾ ਸੰਭਾਲ ਦਾ ਕੁੰਭ ਰਚਾ ਦਿੱਤਾ। ਕੋਕਰੀ ਪਿੰਡ ਜੋ ਬਾਬਾ ਜੀ ਦੇ ਹੁਕਮ ਨਾਲ ਲੜਕਾ ਪੈਦਾ ਹੋਇਆ ਸੀ, ਉਹ ਨੌਜਵਾਨ ਹੋ ਗਿਆ ਅਤੇ ਸ਼ਾਦੀ ਵੀ ਹੋ ਗਈ। ਹੁਣ ਬਾਬਾ ਈਸ਼ਰ ਸਿੰਘ ਜੀ ਤੇ ਪੂਰੀ ਸ਼ਰਧਾ ਨਾ ਹੋਣ ਕਰਕੇ ਇਸ ਦੀ ਘਰਵਾਲੀ ਲੋਪੋ ਸੰਤ ਦਰਬਾਰੀ ਦਾਸ ਪਾਸ ਜਾਣ ਲੱਗੀ। ਇੱਛਾ ਇਹ ਕਿ ਸਾਡੇ ਘਰ ਲੜਕਾ ਹੋਵੇ, ਕਿਉਂਕਿ ਜਿੰਨਾ ਚਿਰ ਪੁੱਤਰ ਨਾ ਹੋਵੇ ਉਤਨਾ ਚਿਰ ਇਸਤਰੀ ਦਾ ਮਨ ਅਟਲ ਨਹੀਂ ਰਹਿੰਦਾ। ਇੱਕ ਦਿਨ ਦੰਪਤੀ ਦੇ ਆਪਸ ਵਿੱਚ ਬਚਨ ਬਿਲਾਸ ਚੱਲ ਪਏ। ਉਦਾਸੀ ਵਿੱਚ ਘਰਵਾਲੀ ਨੇ ਕਿਹਾ, ਕਿਤਨਾ ਸਮਾਂ ਲੋਪੋ ਜਾਂਦਿਆਂ ਨੂੰ ਹੋਇਆ ਹੈ, ਪੁੱਤਰ ਦਾ ਮੂੰਹ ਨਹੀਂ ਦੇਖਿਆ। ਅੱਗੋਂ ਪਤੀ ਨੇ ਕਿਹਾ, ਉੱਥੇ ਪੁੱਤਰ ਦਰੱਖਤਾਂ ਨਾਲ ਲੱਗੇ ਹੋਏ ਹਨ ਜੋ ਤੋੜ ਕੇ ਲੈ ਆਏਂਗੀ। ਉਹ ਵੀ ਗ੍ਰਸਤੀ ਹਨ, ਉਹਨਾਂ ਦੇ ਆਪਣੇ ਮੁੰਡਾ ਨਹੀਂ ਹੋਇਆ। ਘਰਵਾਲੀ ਨੇ ਉੱਤਰ ਵਿੱਚ ਕਿਹਾ, ਤੁਸੀਂ ਵੀ ਤਾਂ ਬਾਬਾ ਨੰਦ ਸਿੰਘ ਜੀ ਦੀ ਕਿਰਪਾ ਨਾਲ ਪੈਦਾ ਹੋਏ ਹੋ। ਸ੍ਰੀ ਬਾਬਾ ਨੰਦ ਸਿੰਘ ਜੀ ਵੀ ਰਾਮਗੜ੍ਹੀਏ ਸਨ ਤੇ ਲੋਪੋ ਵਾਲੇ ਵੀ ਰਾਮਗੜ੍ਹੀਏ ਹੋਏ। ਅੱਗੋਂ ਪਤੀ ਨੇ ਕਿਹਾ, ਜੇ ਅੰਸ਼ ਤੇ ਜਾਤ ਵੱਲ ਜਾਈਏ ਤਾਂ ਸਕੇ ਪੁੱਤਰ ਵੀ ਨਹੀਂ ਲੈ ਸਕੇ। ਇਹ ਤਾਂ ਕਮਾਈ ਹੈ ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ, ਤਿੰਨ ਭੱਬੇ ਪੜ੍ਹੇ ਹਨ। ਦੋਹਰਾ। ਭੱਬਾ ਭਾਣਾ ਮੈਂ ਭੁੱਲੀ, ਭਾਣਾ ਮਨ ਕਰਤਾਰ, ਤਿੰਨ ਭੱਬੇ ਧਾਰਨ ਕਰੇ, ਪਤੀਬਰਤ ਉਹ ਨਾਰ। ਭੈ ਕੀਆ ਦੇਹ ਸਲਾਈਆਂ, ਨੈਣੀ ਭਾਵ ਕਾ ਕਰ ਸਿੰਗਾਰੋ। ਅਰਥ, ਨੈਣਾਂ ਵਿੱਚ ਭਾਵਨਾ ਦਾ ਸੁਰਮਾ, ਪਿਆਰ ਦਾ ਸ਼ਿੰਗਾਰ ਕਰ। ਇਸ ਜੁਗਤੀ ਨਾਲ ਕਮਾਈ ਅਤੇ ਗੁਰੂ ਦੀ ਸੇਵਾ ਕਰੇ ਤਾਂ ਗੁਰੂ ਕੀ ਦਾਤ ਪ੍ਰਾਪਤ ਹੁੰਦੀ ਹੈ ਤੇ ਜਿਸ ਦੀ ਰਹਿਣੀ ਬਹਿਣੀ ਹੀ ਮਹਾਂਪੁਰਖ ਨਾਲ ਹੀ ਨਹੀਂ ਰਲਦੀ, ਉਸ ਪਾਸ ਕਮਾਈ ਕਿਸ ਤਰ੍ਹਾਂ ਉਹੋ ਜਿਹੀ ਆ ਸਕਦੀ ਹੈ। ਹੁਣ ਘਰਵਾਲੀ ਨੇ ਆਖਿਆ, ਫਿਰ ਤੁਸੀਂ ਕੋਈ ਹੋਰ ਰਾਹ ਦੱਸੋ ਜਿਸ ਤਰ੍ਹਾਂ ਇਹ ਇੱਛਾ ਪੂਰੀ ਹੋਵੇ। ਅੱਗੋਂ ਪਤੀ ਨੇ ਕਿਹਾ, ਅੱਜ ਕੱਲ੍ਹ ਸ੍ਰੀ ਬਾਬਾ ਈਸ਼ਰ ਸਿੰਘ ਜੀ ਦੀ ਬੜੀ ਉਪਮਾ ਸੁਣੀ ਹੈ। ਘਰਵਾਲੀ ਨੇ ਕਿਹਾ, ਚਲੋ ਫਿਰ ਨਾਨਕਸਰ ਚੱਲ ਕੇ ਬੇਨਤੀ ਕਰੀਏ। ਹੁਣ ਪਤੀ ਨੇ ਆਖਿਆ, ਬੇਨਤੀ ਕਰਨ ਤੋਂ ਪਹਿਲੇ ਭਾਵਨਾ ਆਉਣੀ ਜ਼ਰੂਰੀ ਹੈ। ਘਰਵਾਲੀ ਨੇ ਕਿਹਾ, ਭਾਵਨਾ ਕਿਸ ਤਰ੍ਹਾਂ ਆਵੇ? ਹੁਣ ਸਰਦਾਰ ਨੇ ਕਿਹਾ, ਜੇ ਬਾਬਾ ਈਸ਼ਰ ਸਿੰਘ ਜੀ ਸ੍ਰੀ ਬਾਬਾ ਨੰਦ ਸਿੰਘ ਜੀ ਦਾ ਰੂਪ ਹਨ ਤਾਂ ਜੋ ਪਹਿਲੇ ਜਾਮੇ ਵਿੱਚ ਪਿਤਾ ਜੀ ਦੇ ਨਾਲ ਵਾਰਤਾ ਹੈ ਉਹ ਦੱਸ ਦੇਣ ਤਾਂ ਸਾਨੂੰ ਯਕੀਨ ਹੋ ਜਾਏਗਾ ਕਿ ਵਾਕਿਆ ਹੀ ਉਹੀ ਰੂਪ ਹਨ। ਇਹ ਮਨ ਵਿੱਚ ਧਾਰ ਕੇ ਨਾਨਕਸਰ ਪੁੱਜੇ। ਬੇਅੰਤ ਸੰਗਤਾਂ ਸੇਵਾ ਕਰਦੀਆਂ ਹਨ। ਬਾਬਾ ਜੀ ਬਾਹਰ ਆਏ ਤਾਂ ਸੰਗਤਾਂ ਨੇ ਮੱਥਾ ਟੇਕਿਆ। ਵਿਚਾਲੇ ਬਾਬਾ ਜੀ ਖੜੋਤੇ ਹਨ। ਚਾਰ ਚੁਫੇਰੇ ਸੰਗਤਾਂ ਦਾ ਇਕੱਠ ਹੈ। ਸਾਰੇ ਇਕੱਠ ਨੂੰ ਪਿੱਛੇ ਹਟਾ ਕੇ ਇਹਨਾਂ ਪਾਸ ਆ ਖੜੋਤੇ ਅਤੇ ਬਚਨ ਕੀਤਾ, ਇਸ ਘਰ ਮੇ ਹੈ ਸੋ ਤੂੰ ਢੂੰਡ ਖਾਹੇ।
ਔਰ ਕਿਸੀ ਕੇ ਤੂੰ ਮਤ ਹੀ ਜਾਹੇ। ਇਉਂ ਕਹਿ ਕੇ ਹੁਕਮ ਕੀਤਾ, ਸੇਵਾ ਕਰੋ, ਸੇਵਾ ਕਰਨ ਨਾਲ ਹੀ ਮੇਵਾ ਮਿਲਦਾ ਹੈ। ਇਹਨਾਂ ਬਚਨਾਂ ਨੇ ਸਰੀਰ ਵਿੱਚ ਬਿਜਲੀ ਦੀ ਤਰ੍ਹਾਂ ਐਸੀ ਝਰਨਾਹਟ ਛੇੜ ਦਿੱਤੀ ਕਿ ਸੁੱਧ-ਬੁੱਧ ਭੁੱਲ ਗਈ। ਕੁਝ ਦੇਰ ਬਾਅਦ ਸੁੱਧ ਆਈ। ਹੁਣ ਬਾਬਾ ਜੀ ਤਾਂ ਅੰਦਰ ਚਲੇ ਗਏ ਸਨ, ਇਹ ਸੇਵਾ ਕਰਨ ਲੱਗੇ। ਕੁਝ ਸਮਾਂ ਸੇਵਾ ਅਤੇ ਸਤਸੰਗ ਕਰਦੇ ਰਹੇ। ਹਮੇਸ਼ਾ ਆਉਣ ਜਾਣ ਨਾਲ ਬਾਬਾ ਜੀ ਪਾਸ ਬੇਨਤੀ ਕਰਨ ਦਾ ਸਮਾਂ ਮਿਲ ਗਿਆ। ਜੋ ਦਿਲ ਵਿੱਚ ਪੁੱਤਰ ਦੀ ਇੱਛਾ ਸੀ, ਬਾਬਾ ਜੀ ਦੇ ਅੱਗੇ ਪ੍ਰਗਟ ਕੀਤੀ। ਹਜ਼ੂਰ ਸੁਣ ਕੇ ਮੁਸਕਰਾ ਪਏ ਤੇ ਬਚਨ ਕੀਤਾ, ਭੋਲਿਓ, ਤੁਹਾਨੂੰ ਤਾਂ ਬਾਬਾ ਜੀ ਨੇ ਐਸੀ ਰਸਾਇਣ ਦਿੱਤੀ ਹੈ, ਜੋ ਚਾਹੇ ਲੈ ਸਕਦੇ ਹੋ। ਇਹ ਬਚਨ ਸੁਣ ਕੇ ਬੇਨਤੀ ਕੀਤੀ, ਪਾਤਸ਼ਾਹ, ਸਮਝ ਨਹੀਂ ਆਈ। ਫਿਰ ਬਾਬਾ ਜੀ ਨੇ ਕਿਹਾ, ਤੁਹਾਡੇ ਘਰ ਜੋ ਬਾਬਾ ਜੀ ਨੇ ਦਸਤਾਰ ਪਾੜ ਕੇ ਅਤੇ ਇੱਕ ਗਲਗਲ ਪ੍ਰਸ਼ਾਦ ਦਿੱਤਾ ਸੀ, ਉਹ ਹੁਣ ਤੱਕ ਮੌਜੂਦ ਹੈ। ਉਸ ਗਲਗਲ ਨੂੰ ਗੁਰੂ ਨਾਨਕ ਦੇ ਪਵਿੱਤਰ ਹੱਥ ਛੋਹੇ ਹਨ। ਤੁਸੀਂ ਗਲਗਲ ਨੂੰ ਪਾਣੀ ਨਾਲ ਧੋ ਕੇ ਪਾਣੀ ਪਿਲਾ ਦਿਓ, ਪੁੱਤਰ ਹੋ ਜਾਏਗਾ। ਇਹ ਅਮਰ ਫਲ ਬਾਬਾ ਜੀ ਨੇ ਤੁਹਾਨੂੰ ਬਖਸ਼ਿਸ਼ ਕੀਤਾ ਹੋਇਆ ਹੈ, ਪਰ ਤੁਹਾਨੂੰ ਵਰਤਣ ਦੀ ਜੁਗਤੀ ਨਹੀਂ ਆਉਂਦੀ। ਅੱਗੋਂ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਜੁਗਤੀ ਦੱਸਣ ਦੀ ਵੀ ਕਿਰਪਾ ਆਪ ਜੀ ਨੇ ਹੀ ਕਰਨੀ ਹੈ। ਅੱਗੋਂ ਹਜ਼ੂਰ ਨੇ ਆਖਿਆ, ਨਾਨਕ ਸਤਿਗੁਰੂ ਭੇਟੀਏ ਪੂਰੀ ਹੋਵੇ ਜੁਗਤ। ਹੁਣ ਦੋਨਾਂ ਨੇ ਸੱਤ ਬਚਨ ਕਰ ਮੱਥਾ ਟੇਕਿਆ। ਆਗਿਆ ਲੈ ਕੇ ਘਰ ਪਹੁੰਚ ਗਲਗਲ ਜੋ ਕਈਆਂ ਸਾਲਾਂ ਦੀ ਖੁਸ਼ਕ ਹੋਈ ਸੰਭਾਲ ਕੇ ਰੱਖੀ ਹੋਈ ਸੀ ਅਤੇ ਰੁਮਾਲ ਵੀ ਇਹਨਾਂ ਦੋਨਾਂ ਨੇ ਟਰੰਕ ਵਿੱਚੋਂ ਕੱਢਿਆ ਤੇ ਧੂਪ ਕੀਤਾ। ਆਸਣ ਤੇ ਰੱਖਿਆ ਅਤੇ ਅਰਦਾਸ ਕਰ ਜਲ ਨਾਲ ਧੋਤਾ ਅਤੇ ਉਹ ਜਲ ਬੀਬੀ ਨੂੰ ਛਕਾਇਆ। ਸਾਲ ਪਿੱਛੋਂ ਲੜਕਾ ਪੈਦਾ ਹੋਇਆ, ਜਿਸ ਦਾ ਨਾਮ ਬਲਜਿੰਦਰ ਸਿੰਘ ਰੱਖਿਆ, ਜੋ ਹੁਣ ਬਾਬਾ ਜੀ ਦੇ ਹੁਕਮ ਅਨੁਸਾਰ ਸੇਵਾ ਸਿਮਰਨ ਤੇ ਸੰਗਤ ਤਨ ਮਨ ਧਨ ਨਾਲ ਕਰਦੇ ਹਨ। ਸਾਖੀ ਜਗਤ ਸਿੰਘ ਦੀ। ਬਾਬਾ ਜੀ ਨਾਨਕਸਰ ਜਗਰਾਉਂ ਬਿਰਾਜਮਾਨ ਹਨ। ਬੇਅੰਤ ਸੰਗਤਾਂ ਦੂਰੋਂ ਨੇੜਿਓਂ ਆ ਕੇ ਮਨ ਦੀਆਂ ਇੱਛਾ ਪੂਰੀਆਂ ਕਰਦੀਆਂ ਹਨ। ਜਿਵੇਂ ਡਾਕਟਰ ਦੇ ਪਾਸ ਮਰੀਜ਼ ਆਉਂਦੇ ਹਨ, ਤਿਵੇਂ ਹੀ ਬਾਬਾ ਜੀ ਪਾਸ ਹਰ ਪ੍ਰਕਾਰ ਦੇ ਰੋਗੀ ਆ ਆ ਅਰੋਗਤਾ ਪ੍ਰਾਪਤ ਕਰਦੇ ਹਨ। ਕੋਈ ਮਨ ਕਰਕੇ ਰੋਗੀ ਹੈ, ਕੋਈ ਤਨ ਕਰਕੇ ਰੋਗੀ ਹੈ, ਕੋਈ ਪੁੱਤਰ ਦੀ ਇੱਛਾ ਕਰਕੇ ਰੋਗੀ ਹੈ, ਕੋਈ ਮਾਇਆ ਪ੍ਰਭਤਾ ਦੀ ਕਲਪਨਾ ਦੇ ਰੋਗ ਵਿੱਚ ਗ੍ਰਸਿਆ ਹੈ, ਪਰ ਇੱਕ ਨਾਮ ਦੀ ਪ੍ਰਾਪਤੀ ਵਾਲਾ ਹੀ ਸੰਸਾਰ ਵਿੱਚ ਅਰੋਗ ਹੈ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਅਥਵਾ ਸਤਿਪੁਰਖ ਜਿਨ ਜਾਣਿਆ, ਸਤਿਗੁਰੂ ਤਿਸ ਕਾ ਨਾਉ। ਭਾਵ ਸਤ ਚਿੱਤ ਆਨੰਦ ਨੂੰ ਜਾਣਨ ਵਾਲਾ ਹੀ ਸਤਿਪੁਰਖ ਹੈ। ਵਾ ਸਤ ਅਰੋਗ ਹੈ, ਅਸਤ ਰੋਗ ਹੈ, ਸਤ ਦਿਨ ਹੈ, ਅਸਤ ਰਾਤ ਹੈ, ਸਤ ਧਰਮ ਹੈ, ਅਸਤ ਪਾਪ ਹੈ। ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਭਾਵ ਜਿੱਥੇ ਤੱਕ ਸੱਚ ਰੂਪੀ ਸੂਰਜ ਦੀ ਕਿਰਨ ਚਲੀ ਜਾਂਦੀ ਹੈ, ਉੱਥੋਂ ਤੀਕਰ ਪਾਪਾਂ ਰੂਪੀ ਰੋਗ ਦੂਰ ਕਰਦੀ ਜਾਂਦੀ ਹੈ। ਤਿਵੇਂ ਹੀ ਬਾਬਾ ਜੀ ਸੱਚ ਸਰੂਪ ਰੋਗ ਤੋਂ ਰਹਿਤ ਰਾਜੇ ਦੇ ਪਾਸ ਜਿਹੋ ਜਿਹੀ ਕੋਈ ਇੱਛਾ ਧਾਰ ਕੇ ਆਉਂਦਾ ਹੈ, ਉਸ ਨੂੰ ਉਹੋ ਜਿਹਾ ਹੀ ਫਲ ਪ੍ਰਾਪਤ ਹੁੰਦਾ ਹੈ। ਹਜ਼ੂਰ ਦੇ ਚਰਨਾਂ ਵਿੱਚ ਆਉਣ ਵਾਲਾ ਸਤਸੰਗੀ ਝੰਗ ਦੇ ਰਹਿਣ ਵਾਲਾ ਠਠਿਆਰ ਜਗਤ ਸਿੰਘ ਕਰਮ ਰੋਗ ਦੇ ਕਾਰਨ ਬਿਮਾਰ ਹੋ ਗਿਆ।
ਦੱਦੇ ਦੋਸ ਨ ਦੇਊ ਕਿਸੇ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ ਦੋਸ ਨ ਦੀਜੈ ਅਵਰ ਜਨਾ। ਅਰਥ, ਜੋ ਵੀ ਇਨਸਾਨ ਕਰਮ ਕਰਦਾ ਹੈ ਜਾਂ ਪਿੱਛੇ ਕੀਤੇ ਹਨ, ਉਹਨਾਂ ਕਰਮਾਂ ਅਨੁਸਾਰ ਇਸ ਜੀਵ ਪਰ ਰੋਗ ਆਉਂਦੇ ਹਨ। ਅਸਲੀ ਇਸ ਜੀਵ ਦੇ ਸੱਜਣ ਇਸ ਦੇ ਚੰਗੇ ਕਰਮ ਹਨ ਅਥਵਾ ਦੁਸ਼ਮਣ ਇਸ ਦੇ ਮੰਦੇ ਕਰਮ ਹਨ। ਜਿਸ ਵਕਤ ਇਹ ਜੀਵ ਪੈਦਾ ਹੁੰਦਾ ਹੈ, ਉਸੇ ਵਕਤ ਹੀ ਚੰਗੇ ਮੰਦੇ ਕਰਮ ਨਾਲ ਹੀ ਪੈਦਾ ਹੁੰਦੇ ਹਨ ਅਤੇ ਨਾਲ ਹੀ ਦੁੱਖ ਸੁੱਖ ਅੰਤ ਸਮੇਂ ਤੱਕ ਧਰਮ ਰਾਜ ਦੇ ਪਾਸ ਨਰਕ ਸੁਰਗ ਦੇ ਵਿੱਚ ਵੀ ਨਾਲ ਜਾਂਦੇ ਹਨ। ਸੋ ਕਰਮਾਂ ਅਨੁਸਾਰ ਜਗਤ ਸਿੰਘ ਨੂੰ ਮਿਆਦੀ ਬੁਖਾਰ ਹੋ ਗਿਆ। ਚਾਲੀ ਦਿਨਾਂ ਦੇ ਬਾਅਦ ਬੁਖਾਰ ਟੁੱਟ ਗਿਆ। ਕੁਝ ਵੱਧ ਘੱਟ ਖਾਣ ਨਾਲ ਫਿਰ ਤਪਦੀਕ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ। ਘਰ ਵਾਲੇ ਚਿੰਤਾਤੁਰ ਹੋ ਗਏ, ਪੈਸਾ ਖਤਮ ਹੋ ਗਿਆ, ਮਿੱਤਰ ਸਾਥ ਛੱਡ ਗਏ। ਹੁਣ ਪਤਾ ਲੱਗਦਾ ਹੈ ਕਿ ਮਿੱਤਰ ਕੌਣ ਹੁੰਦਾ ਹੈ। ਤਦੇ ਤਾਂ ਸਾਹਿਬ ਕਹਿੰਦੇ ਹਨ, ਨਾਨਕ ਕੱਚੜਿਆ ਸਿਉ ਤੋੜ, ਧੂੜ ਸਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ, ਓਏ ਮੁਆ ਨਾ ਜਾਹੀ ਛੋੜ। ਗਰਮੀ ਦੇ ਦਿਨਾਂ ਵਿੱਚ ਡਾਕਟਰ ਨੇ ਕਿਹਾ, ਇਸ ਨੂੰ ਬਾਗ ਦੀ ਬਾਹਰਲੀ ਹਵਾ ਵਿੱਚ ਰੱਖਿਆ ਕਰੋ, ਸ਼ਾਇਦ ਬਚ ਹੀ ਜਾਵੇ। ਹੁਣ ਬਾਹਰ ਬਾਗ ਵਿੱਚ ਰਹਿਣ ਲੱਗ ਗਿਆ। ਇੱਕ ਦਿਨ ਮਨ ਵਿੱਚ ਵਿਚਾਰ ਆਇਆ ਕਿ ਪਤਾ ਨਹੀਂ ਸਰੀਰ ਦਾ ਰਹਿਣਾ ਹੈ ਜਾਂ ਨਹੀਂ ਮਨਾ, ਬਾਬਾ ਜੀ ਦੇ ਦਰਸ਼ਨ ਕਰੀਏ। ਦਵਾਈ ਨੇ ਤਾਂ ਕੁਝ ਨਹੀਂ ਕੀਤਾ, ਹੁਣ ਦੁਆ ਲਈਏ। ਪਰ ਜੇ ਘਰ ਵਾਲਿਆਂ ਨੂੰ ਪੁੱਛਾਂ ਤਾਂ ਕਿਸੇ ਨੇ ਮੰਨਣਾ ਨਹੀਂ। ਚੋਰੀ ਐਸੀ ਵਿਉਂਤ ਬਣਾਈਏ, ਘਰਦਿਆਂ ਨੂੰ ਪਤਾ ਨਾ ਲੱਗੇ। ਵੀਹ ਰੁਪਏ ਚੋਰੀ ਸਹੁਰਿਆਂ ਤੋਂ ਮੰਗਵਾ ਲਏ। ਬਾਹਰ ਬਾਗ ਦੇ ਬਹਾਨੇ ਗੋਜਰੇ ਤੋਂ ਲਾਇਲਪੁਰ ਤੇ ਲਾਹੌਰ ਤੋਂ ਮੋਗੇ ਆ ਗਏ। ਰਾਤ ਸੰਤ ਗੁਲਾਬ ਸਿੰਘ ਜੀ ਪ੍ਰਸ਼ਾਦਾ ਵਰਤਾਉਣ ਲੱਗੇ ਤਾਂ ਇਸ ਦੀ ਸਿਹਤ ਦੇਖ ਕੇ ਪੁੱਛਿਆ, ਕਿੱਥੋਂ ਆਇਆ ਹੈ? ਇਸ ਨੇ ਸਾਰਾ ਹਾਲ ਦੱਸਿਆ ਤਾਂ ਸੰਤਾਂ ਨੇ ਕਿਹਾ, ਕਾਕਾ, ਤੂੰ ਤਾਂ ਬਾਬਾ ਜੀ ਦੀ ਕਿਰਪਾ ਨਾਲ ਸੁਆਸ ਲੈ ਰਿਹਾ ਹੈ, ਨਹੀਂ ਤੇ ਤੂੰ ਬਚ ਨਹੀਂ ਸਕਦਾ। ਤੇਰੇ ਹੱਥਾਂ ਪੈਰਾਂ ਦੀ ਨਬਜ਼ ਹੀ ਨਹੀਂ ਚੱਲਦੀ। ਸੰਤਾਂ ਨੂੰ ਕੁਝ ਤਰਸ ਆਇਆ। ਉਹਨਾਂ ਨੇ ਇੱਕ ਡੱਬੀ ਦਿੱਤੀ ਜਿਸ ਵਿੱਚ ਸੌ ਗੋਲੀ ਸੀ ਤੇ ਕਿਹਾ, ਦੋ ਗੋਲੀਆਂ ਰੋਜ਼ ਖਾਇਆ ਕਰ। ਠੀਕ ਤਾਂ ਬਾਬਾ ਨੰਦ ਸਿੰਘ ਜੀ ਨੇ ਕਰਨਾ ਹੈ, ਪਰ ਇਹ ਵੀ ਇੱਕ ਸਹਾਇਤਾ ਹੈ ਜੇ ਬਚ ਜਾਵੇ ਤਾਂ। ਇਉਂ ਕਹਿ ਕੇ ਰਾਤ ਨੂੰ ਆਰਾਮ ਕਰਨ ਲਈ ਚੰਗੀ ਜਗ੍ਹਾ ਦਿੱਤੀ। ਸਵੇਰੇ ਨਾਨਕਸਰ ਪਹੁੰਚਿਆ। ਲੱਦਾ ਸਿੰਘ ਪਹਿਰੇਦਾਰ ਦੇ ਰਾਹੀਂ ਬੇਨਤੀ ਕਰ ਭੇਜੀ। ਬਾਬਾ ਜੀ ਨੇ ਅੰਦਰ ਬੁਲਾ ਲਿਆ। ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਸੁੱਖ ਸਾਂਦ ਪੁੱਛੀ, ਸਾਰੀ ਵਿਥਿਆ ਸੁਣਾਈ ਤੇ ਰੋ ਪਿਆ। ਹਜ਼ੂਰ ਨੇ ਮਿਹਰ ਦ੍ਰਿਸ਼ਟੀ ਨਾਲ ਤੱਕਿਆ ਤੇ ਬਚਨ ਕੀਤਾ, ਕਾਕਾ, ਜਿਤਨਾ ਚਿਰ ਤੂੰ ਰਾਜ਼ੀ ਨਹੀਂ ਹੁੰਦਾ ਉਤਨਾ ਚਿਰ ਇੱਥੇ ਹੀ ਰਹਿ, ਕਿਉਂਕਿ ਇੱਥੇ ਮੌਤ ਨਹੀਂ ਆ ਸਕਦੀ। ਜਦੋਂ ਰਾਜ਼ੀ ਹੋ ਗਿਆ ਚਲਾ ਜਾਵੀਂ। ਇੱਧਰ ਘਰ ਵਾਲੇ ਸਾਰੇ ਲੱਭ ਰਹੇ ਪਰ ਕਿਤੋਂ ਨਾ ਲੱਭਿਆ। ਮਘਿਆਣੇ ਤੋਂ ਬਾਗਾਂ ਤੋਂ ਪਤਾ ਕੀਤਾ। ਸਰਦਾਰ ਜਸਵੰਤ ਸਿੰਘ ਨੇ ਦੱਸਿਆ ਕਿ ਉਹ ਬਾਬਾ ਜੀ ਪਾਸ ਪਹੁੰਚ ਗਿਆ ਹੈ। ਘਰ ਵਿੱਚ ਇਹ ਖੁਸ਼ੀ ਦੀ ਖਬਰ ਮਿਲੀ ਤਾਂ ਘਰ ਵਾਲਿਆਂ ਨੂੰ ਸੁੱਖ ਦਾ ਸਾਹ ਆਇਆ। ਮਹੀਨਾ ਕੁ ਬਾਬਾ ਜੀ ਪਾਸ ਰਹਿੰਦਿਆਂ ਹੋ ਗਿਆ, ਸਿਹਤ ਬਿਲਕੁਲ ਠੀਕ ਹੋਈ, ਰੋਗ ਬਦਲ ਗਿਆ।
ਮਨ ਵਿੱਚ ਫੁਰਨਾ ਬਣਿਆ, ਘਰ ਜਾ ਕੇ ਕੀ ਲੈਣਾ ਹੈ, ਇਹ ਦੁਨੀਆ ਤਾਂ ਦੁੱਖਾਂ ਦੀ ਖਾਣ ਹੈ। ਇਹ ਜ਼ਿੰਦਗੀ ਬਾਬਾ ਜੀ ਨੇ ਬਖਸ਼ੀ ਹੈ ਤੇ ਉਹਨਾਂ ਦੇ ਚਰਨਾਂ ਵਿੱਚ ਹੀ ਬਿਤਾਈਏ। ਹਜ਼ੂਰ ਅੰਤਰਯਾਮੀ ਕਹਿਣ ਲੱਗੇ, ਜਗਤ ਸਿੰਘ ਤੂੰ ਘਰ ਚਲਾ ਜਾ, ਸਾਡੇ ਪਾਸ ਬੇਹੰਗਮ ਬਹੁਤ ਹਨ, ਤੇਰੀ ਮਾਂ ਅਤੇ ਹੋਰ ਪਰਿਵਾਰ ਬਹੁਤ ਉਡੀਕ ਵਿੱਚ ਹੈ। ਇਹ ਬਾਬਾ ਜੀ ਨੇ ਬਚਨ ਕੀਤਾ। ਜਗਰਾਵਾਂ ਤੋਂ ਕਿਸੇ ਪ੍ਰੇਮੀ ਨੇ ਚਿੱਠੀ ਲਿਆ ਕੇ ਦਿੱਤੀ ਕਿ ਮਾਤਾ ਬਹੁਤ ਬਿਮਾਰ ਹੈ, ਤੂੰ ਛੇਤੀ ਪਹੁੰਚ ਜਾ। ਚਿੱਠੀ ਦੇਖ ਜਗਤ ਸਿੰਘ ਸਮਝ ਗਿਆ, ਇਹ ਮੇਰੇ ਮੰਗਵਾਉਣ ਦਾ ਢੰਗ ਬਣਾਇਆ ਗਿਆ ਹੈ। ਪਰ ਬਾਬਾ ਜੀ ਨੇ ਹੁਕਮ ਦੇ ਦਿੱਤਾ, ਜਗਤ ਸਿੰਘ ਹੁਣ ਤੂੰ ਚਲਾ ਜਾ। ਇਸ ਹੁਕਮ ਅਨੁਸਾਰ ਘਰ ਝੰਗ ਪਹੁੰਚ ਗਿਆ। ਐਸੀ ਕਿਰਪਾ ਹੋਈ ਕਿ ਬਾਬਾ ਜੀ ਦਾ ਹੁਕਮ ਰੂਪੀ ਨਿਤਨੇਮ ਬਾਂਹ ਜਗਤ ਸਿੰਘ ਨੇ ਨਾ ਛੱਡੀ ਤੇ ਸੁੱਖਾਂ ਦੇ ਦਾਤੇ ਬਾਬਾ ਜੀ ਨੇ ਸਾਰੇ ਸੁੱਖ ਬਖਸ਼ ਦਿੱਤੇ। ਹਰ ਵਕਤ ਬਾਬਾ ਜੀ ਦੇ ਗੁਣ ਗਾਉਂਦਾ ਹੈ ਤੇ ਕਹਿੰਦਾ ਹੈ, ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।